ਦੁਨੀਆ ਵਿੱਚ ਅਕਸਰ ਵੱਡੇ ਪਰਿਵਾਰਾਂ ਦੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਨੇ, ਪਰ ਅੱਜ ਦੀ ਖਬਰ ਸੁਣ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਨਾਈਜੀਰੀਆ ਦਾ ਰਹਿਣ ਵਾਲਾ ਮੂਸਾ ਹਸਾਇਆ ਕਸੇਰਾ ਇੱਕ ਅਜਿਹਾ ਵਿਅਕਤੀ ਹੈ ਜਿਸ ਨੇ ਇੱਕ ਸੌ ਦੋ ਬੱਚਿਆਂ ਦੇ ਪਿਤਾ ਬਣ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸੱਤਰ ਸਾਲਾਂ ਦੇ ਕਸੇਰਾ ਨੇ ਆਪਣਾ ਪਹਿਲਾ ਵਿਆਹ ਉੱਨੀ ਸੌ ਬਹੱਤਰ ਦੇ ਵਿੱਚ ਕੀਤਾ ਸੀ, ਜਦੋਂ ਉਹ ਸਿਰਫ ਸਤਾਰਾਂ ਸਾਲ ਦਾ ਸੀ। ਇਸ ਤੋਂ ਬਾਅਦ ਉਹ ਲਗਾਤਾਰ ਬਾਰਾਂ ਔਰਤਾਂ ਦੇ ਪਤੀ ਬਣਿਆ। ਇਹ ਹਰ ਪਤਨੀ ਤੋਂ ਔਸਤ ਉਸ ਨੂੰ ਅੱਠ ਤੋਂ ਨੌਂ ਬੱਚੇ ਪੈਦਾ ਹੋਏ ਅਤੇ ਇੰਜ ਕਰਕੇ ਬੱਚਿਆਂ ਦੀ ਗਿਣਤੀ ਇੱਕ ਸੌ ਤੋਂ ਪਾਰ ਪਹੁੰਚ ਗਈ। ਨਾ ਸਿਰਫ ਇਹ, ਕਸੇਰਾ ਹੁਣ ਪੰਜ ਸੌ ਅਠੱਤਰ ਪੋਤੇ-ਪੋਤੀਆਂ ਦੇ ਦਾਦਾ ਅਤੇ ਨਾਨਾ ਵੀ ਬਣ ਚੁੱਕਿਆ ਹੈ। ਬੱਚਿਆਂ ਦੀ ਲੰਬੀ ਲਿਸਟ ਦੇ ਕਾਰਨ ਉਹ ਕਈ ਵਾਰ ਆਪਣੇ ਹੀ ਬੱਚਿਆਂ ਦੇ ਨਾਂ ਵੀ ਭੁੱਲ ਜਾਂਦਾ ਹੈ। ਇਸ ਸਮੱਸਿਆ ਤੋਂ ਬਚਣ ਦੇ ਲਈ ਉਸਨੇ ਇੱਕ ਰਜਿਸਟਰ ਵੀ ਬਣਾਇਆ ਹੈ, ਜਿਸ ਦੇ ਵਿੱਚ ਸਾਰੇ ਬੱਚਿਆਂ ਦੇ ਨਾਂ ਲਿਖੇ ਹੋਏ ਨੇ। ਪਰ ਇੰਨਾ ਵੱਡਾ ਪਰਿਵਾਰ ਬਣਾਉਣਾ ਕਸੇਰਾ ਲਈ ਵੱਡੀ ਚੁਣੌਤੀ ਬਣ ਗਿਆ। ਭੁੱਖਮਰੀ ਅਤੇ ਗਰੀਬੀ ਦੇ ਹਾਲਾਤਾਂ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਚੁੱਕਿਆ ਸੀ। ਕਸੇਰਾ ਨੇ ਖੁਦ ਕਬੂਲਿਆ ਕਿ ਜਦੋਂ ਬੱਚਿਆਂ ਦੀ ਗਿਣਤੀ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ, ਤਾਂ ਉਸਨੇ ਆਪਣੀਆਂ ਪਤਨੀਆਂ ਨੂੰ ਗਰਭ ਨਿਰੋਧਕ ਗੋਲੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕਹਾਣੀ ਹੈਰਾਨ ਵੀ ਕਰਦੀ ਹੈ ਅਤੇ ਸੋਚਣ ਲਈ ਮਜਬੂਰ ਵੀ ਕਰਦੀ ਹੈ ਕਿ ਕੀ ਵਾਕਈ ਇੱਕ ਵਿਅਕਤੀ ਇੰਨੇ ਵੱਡੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾ ਸਕਦਾ ਹੈ। ਦੁਨੀਆ ਵਿੱਚ ਅਕਸਰ ਵੱਡੇ ਪਰਿਵਾਰਾਂ ਦੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਨੇ, ਪਰ ਅੱਜ ਦੀ ਖਬਰ ਸੁਣ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਨਾਈਜੀਰੀਆ ਦਾ ਰਹਿਣ ਵਾਲਾ ਮੂਸਾ ਹਸਾਇਆ ਕਸੇਰਾ ਇੱਕ ਅਜਿਹਾ ਵਿਅਕਤੀ ਹੈ ਜਿਸ ਨੇ ਇੱਕ ਸੌ ਦੋ ਬੱਚਿਆਂ ਦੇ ਪਿਤਾ ਬਣ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਸੱਤਰ ਸਾਲਾਂ ਦੇ ਕਸੇਰਾ ਨੇ ਆਪਣਾ ਪਹਿਲਾ ਵਿਆਹ ਉੱਨੀ ਸੌ ਬਹੱਤਰ ਦੇ ਵਿੱਚ ਕੀਤਾ ਸੀ, ਜਦੋਂ ਉਹ ਸਿਰਫ ਸਤਾਰਾਂ ਸਾਲ ਦਾ ਸੀ। ਇਸ ਤੋਂ ਬਾਅਦ ਉਹ ਲਗਾਤਾਰ ਬਾਰਾਂ ਔਰਤਾਂ ਦੇ ਪਤੀ ਬਣਿਆ। ਇਹ ਹਰ ਪਤਨੀ ਤੋਂ ਔਸਤ ਉਸ ਨੂੰ ਅੱਠ ਤੋਂ ਨੌਂ ਬੱਚੇ ਪੈਦਾ ਹੋਏ ਅਤੇ ਇੰਜ ਕਰਕੇ ਬੱਚਿਆਂ ਦੀ ਗਿਣਤੀ ਇੱਕ ਸੌ ਤੋਂ ਪਾਰ ਪਹੁੰਚ ਗਈ। ਨਾ ਸਿਰਫ ਇਹ, ਕਸੇਰਾ ਹੁਣ ਪੰਜ ਸੌ ਅਠੱਤਰ ਪੋਤੇ-ਪੋਤੀਆਂ ਦੇ ਦਾਦਾ ਅਤੇ ਨਾਨਾ ਵੀ ਬਣ ਚੁੱਕਿਆ ਹੈ। ਬੱਚਿਆਂ ਦੀ ਲੰਬੀ ਲਿਸਟ ਦੇ ਕਾਰਨ ਉਹ ਕਈ ਵਾਰ ਆਪਣੇ ਹੀ ਬੱਚਿਆਂ ਦੇ ਨਾਂ ਵੀ ਭੁੱਲ ਜਾਂਦਾ ਹੈ। ਇਸ ਸਮੱਸਿਆ ਤੋਂ ਬਚਣ ਦੇ ਲਈ ਉਸਨੇ ਇੱਕ ਰਜਿਸਟਰ ਵੀ ਬਣਾਇਆ ਹੈ, ਜਿਸ ਦੇ ਵਿੱਚ ਸਾਰੇ ਬੱਚਿਆਂ ਦੇ ਨਾਂ ਲਿਖੇ ਹੋਏ ਨੇ। ਪਰ ਇੰਨਾ ਵੱਡਾ ਪਰਿਵਾਰ ਬਣਾਉਣਾ ਕਸੇਰਾ ਲਈ ਵੱਡੀ ਚੁਣੌਤੀ ਬਣ ਗਿਆ। ਭੁੱਖਮਰੀ ਅਤੇ ਗਰੀਬੀ ਦੇ ਹਾਲਾਤਾਂ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਚੁੱਕਿਆ ਸੀ। ਕਸੇਰਾ ਨੇ ਖੁਦ ਕਬੂਲਿਆ ਕਿ ਜਦੋਂ ਬੱਚਿਆਂ ਦੀ ਗਿਣਤੀ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ, ਤਾਂ ਉਸਨੇ ਆਪਣੀਆਂ ਪਤਨੀਆਂ ਨੂੰ ਗਰਭ ਨਿਰੋਧਕ ਗੋਲੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕਹਾਣੀ ਹੈਰਾਨ ਵੀ ਕਰਦੀ ਹੈ ਅਤੇ ਸੋਚਣ ਲਈ ਮਜਬੂਰ ਵੀ ਕਰਦੀ ਹੈ ਕਿ ਕੀ ਵਾਕਈ ਇੱਕ ਵਿਅਕਤੀ ਇੰਨੇ ਵੱਡੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾ ਸਕਦਾ ਹੈ। ਕਸੇਰਾ ਨੇ ਖੁਦ ਕਬੂਲਿਆ ਕਿ ਜਦੋਂ ਬੱਚਿਆਂ ਦੀ ਗਿਣਤੀ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ, ਤਾਂ ਉਸਨੇ ਆਪਣੀਆਂ ਪਤਨੀਆਂ ਨੂੰ ਗਰਭ ਨਿਰੋਧਕ ਗੋਲੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕਹਾਣੀ ਹੈਰਾਨ ਵੀ ਕਰਦੀ ਹੈ ਅਤੇ ਸੋਚਣ ਲਈ ਮਜਬੂਰ ਵੀ ਕਰਦੀ ਹੈ ਕਿ ਕੀ ਵਾਕਈ ਇੱਕ ਵਿਅਕਤੀ ਇੰਨੇ ਵੱਡੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾ ਸਕਦਾ ਹੈ।